ਪੰਜ ਸੌ ਚੌਦਾਂ ਇਹ ਪਹਿਲੇ ਨੰਬਰ ਤੇ ਆ ਗਿਆ। ਓ ਹੋ ਹੋ ਹੋ। ਇਹ ਕੀ ਤੁਹਾਡਾ ਕੀ ਮਨਿੰਦਰ? ਸੁਖਮੰਦਰ, ਸੁਖਮੰਦਰ ਫੌਜੀ ਆ। ਕੱਲ ਵੀ ਦੋ ਫੁੱਲ ਲੈ ਗਿਆ, ਦੋ ਫੁੱਲ ਲੈ ਗਿਆ ਕੱਲ। ਇਹ ਕਿਹਦੀ ਆ? ਇਹ ਬਾਹੂਬਲੀ ਦੀ ਧੀ ਆ ਭਾਈ। ਤੇ ਫੌਜੀ ਸਾਹਿਬ ਕੱਲ ਵੀ ਦੋ ਫੁੱਲ ਲੈ ਕੇ ਤੀਜਾ ਲੈ ਗਏ। ਮੈਨੂੰ ਸ਼ੱਕ ਪੈਂਦੀ ਇੱਕ ਅੱਧਾ ਹੋਰ ਵੀ ਲਿਜਾਊਗਾ ਇਹ। ਆ ਠੀਕ ਆ, ਇਹਨੂੰ ਤਾਂ ਇੱਕੋ ਹੀ ਬੰਨ ਦਿਆਂਗੇ, ਤੇਰੇ ਹੀ ਬੰਨ ਦਿਆਂਗੇ। ਜਿਹੜੇ ਹਿਸਾਬ ਨਾਲ ਜਿੰਨੀ ਮੁੱਛ ਕੁੰਡੀ ਆ ਉਨੀ ਮੱਝ ਕੁੰਡੀ ਆ, ਟੱਕਰ ਜੀ ਆ ਦੋਨੇ। ਅੱਛਾ, ਦੋ ਹੀ ਅੱਜ। ਪੰਜਵਾਂ ਨੰਬਰ ਚਾਰ ਸੌ ਸਤਾਨਵੇਂ, ਚਾਰ ਸੌ ਸਤਾਨਵੇਂ। ਇਹ ਕਿਹੜੇ ਪਿੰਡ ਤੋਂ ਆਇਆ? ਹਰੀਨੋ, ਹਰੀਨੋ ਕੋਟਕਪੂਰਾ। ਨਾ ਸਿਕੰਦਰ ਬਾਈ ਦੀ ਆ। ਤੇ ਕੀ ਬਾਰਡਰ ਏਰੀਏ ਤੋਂ ਬਾਈ ਨੇ ਖਰੀਦੀ ਸੀ। ਬਾਰਡਰ ਐਲਟ ਤੇ ਪਸ਼ੂ ਆ ਜਿਹੜੇ ਬਹੁਤ ਜਿੱਤ ਰਹੇ ਆ। ਇਹ ਤਾਂ ਕੱਲ ਤਾਂ ਆਪਾਂ ਬੋਲੀ ਜਾਂਦੇ ਆ। ਤੇ ਬਾਈ ਹਰੀਨੋ ਵਾਲੇ ਨੂੰ ਬਹੁਤ ਬਹੁਤ ਮੁਬਾਰਕਾਂ। ਚੌਥਾ ਨੰਬਰ ਪੰਜ ਸੌ ਵੀਹ। ਇਹ ਫੌਜੀ ਫੇਰ ਖੜਾ ਮੂਹਰੇ। ਇਹ ਭਾਈ ਫੌਜੀ ਫੇਰ ਖੜਾ।
ਆ ਲੋਕੋ ਸਾਹਿਬ, ਇੱਕ ਮਿੰਟ। ਆ ਜ਼ਰੂਰੀ ਸੂਚਨਾ ਜੀ, ਕਿਸੇ ਦਾ ਆਧਾਰ ਕਾਰਡ, ਪੈਨ ਕਾਰਡ ਤੇ ਸਾਰੇ ਹੀ ਜ਼ਰੂਰੀ ਡਾਕੂਮੈਂਟ ਨਿੱਕੇ ਪਏ ਗਏ ਆ, ਪਰ ਪੈਸਾ ਕੋਈ ਨਹੀਂ ਇਹਦੇ ਵਿੱਚ। ਤੇ ਸਮਝ ਲਓ ਡਾਕੂਮੈਂਟ ਤੁਹਾਡੇ ਮਿਲ ਜਾਣ। ਪ੍ਰਤਾਪ ਸਿੰਘ ਬੰਦੇ ਦਾ ਨਾਮ।
ਹਾਂਜੀ ਬਾਈ, ਹੋ ਜਾ ਪਿੱਛੇ ਨੂੰ ਹੋ ਜਾ ਵੱਡੇ ਭਾਈ। ਭਾਈ ਸਰ ਹੋਏ ਨਾਲ।
ਮਾਰੀ ਜਿਹੜਾ ਪ੍ਰਤਾਪ ਸਿੰਘ।
ਭਾਈ ਸਾਹਿਬ ਦੇਖਿਓ ਸਰ।
ਤੇ
ਤੇ ਮੇਲੇ ਤੋਂ ਆ ਕੇ ਲੈ ਜਾਓ।
ਆ ਚੌਥਾ ਨੰਬਰ ਹੈ ਜੀ, ਚੌਥਾ ਨੰਬਰ ਹੈ ਜੀ।
ਵੀਰੇ ਬਾਲਾ ਫੋਨ।
ਫੌਜੀ ਸਾਹਿਬ ਲੈ ਗਏ ਚੌਥਾ ਨੰਬਰ। ਫੇਰ ਫੌਜੀ ਸਾਹਿਬ ਕਿਹਦੀ ਆ ਇਹ? ਇਹ ਵੀ ਬਾਹੂਬਲੀ ਦੀ ਆ। ਤੇ ਫੌਜੀ ਸਾਹਿਬ ਤਾਂ ਹੁਣ ਜਾਣ ਪਛਾਣ ਕਰਾਉਣ ਦੀ ਲੋੜ ਨਹੀਂ ਮੇਰੇ ਹਿਸਾਬ ਨਾਲ। ਫੌਜੀ ਨੂੰ ਤਾਂ ਹੁਣ ਇੱਕ ਅੱਧਾ ਫੁੱਲ ਊਂ ਹੀ ਆਏ ਨੂੰ ਦੇ ਦਿਆ ਕਰੋ, ਚੁੱਪ ਕਰਕੇ ਲਈ ਜਾਣਾ ਹੁੰਦਾ। ਤਿੰਨ, ਤੀਜਾ ਨੰਬਰ ਗਿਆਰਾਂ ਸੌ ਅਠਾਰਾਂ। ਆਇਓ ਵੀ, ਇਹ ਵੀ ਬੰਦਾ ਆਪਣੇ ਲਿਹਾਜ਼ ਵਾਲਾ ਹੈ। ਇਹ ਕਿਹਦੀ ਹੈ ਸੋਹਣਾ? ਨਾ ਬਈ ਨਾ, ਬਸ ਬਸ ਬੇਟਾ, ਬਸ ਬਸ। ਗੇੜਾ ਦਵਾ ਕੇ ਦਰਸ਼ਕਾਂ ਨੂੰ ਜ਼ਰੂਰ ਦਿਖਾ ਦੇ ਭਾਈ ਜਾਨਵਰ ਜਿਹੜੇ ਜੇਤੂ ਆ। ਤੀਜੇ ਨੰਬਰ ਤੇ ਕਿਹੜੇ ਪਿੰਡ ਤੋਂ ਆਈ ਆ ਇਹ? ਰੋਡਿਆਂ ਤੋਂ ਆਈ ਆ, ਰੋਡਿਆਂ ਤੋਂ ਆਈ ਆ। ਤੇ ਕਿਹਦੀ ਆ? ਇਹ ਕੈਪਟਨ ਦੀ। ਹਾਂ, ਮੈਂ ਸਮਝ ਗਿਆ, ਜਿਹੜਾ ਰੋਡਿਆਂ ਦੇ ਵਿੱਚ ਰੋਡਿਆਂ ਦੀ ਸ਼ਾਨ ਆ ਉਹ ਵੀ ਜਾਨਵਰ, ਤੇ ਉਹਦੀ ਬੱਚੀ ਆ ਭਾਈ ਜਿਹੜਾ ਦੋ ਹਜ਼ਾਰ ਸਤਾਰਾਂ ਚ ਚੈਂਪੀਅਨ ਬਣਿਆ ਸੀ, ਇਹ ਉਹਦੀ ਬੱਚੀ ਆ। ਬਹੁਤ ਬਹੁਤ ਮੁਬਾਰਕਾਂ ਬਾਈ। ਰੋਡੇ ਪਿੰਡ ਦੇ ਵਿੱਚ ਤਾਂ ਵੈਸੇ ਹੀ ਕਰੰਟ ਆ, ਵੱਡੇ ਯੋਧੇ ਪੈਦਾ ਕੀਤੇ ਰੋਡੇ ਪਿੰਡ ਨੇ।
ਲਓ ਜੀ ਲਓ, ਸੋਹਣੇ ਸੁਣ ਮੇਰੇ ਪਹਿਲਾ ਨੰਬਰ ਹੀ ਆ ਗਿਆ, ਦੂਸਰਾ ਕਰਤਾ ਸੀ ਕੰਮ। ਡਾਇਮੰਡ ਹੀ ਆ, ਡਾਇਮੰਡ ਵੀ ਤੁਹਾਡੇ ਕੋਲ ਆ?
ਡਾਇਮੰਡ ਆਪਣੇ ਕੋਲ ਸੀਗਾ ਜੀ।
ਅੱਛਾ, ਤੁਹਾਡੇ ਕੋਲ ਹੈ।
ਆਪਣੇ ਕੋਲ ਜੰਮਿਆ ਪਲਿਆ ਪਿੰਡ
ਤੁਹਾਡੇ ਇਹਨਾਂ ਕੋਲ ਡਾਇਮੰਡ ਬਾਈ, ਆਹ ਬੰਦੇ ਕੋਲੇ ਡਾਇਮੰਡ ਆ ਜਿਹੜਾ ਆਹ ਕੈਮਰੇ ਨੋਟ ਕਰਿਓ, ਜਿਹਦੀ ਕੱਲ ਦੇ ਬੱਚੇ ਮਤਲਬ ਜਿੱਤੀ ਜਾਂਦੇ ਆ, ਉਹ ਆਹ ਬੰਦੇ ਨੇ ਬਰੀਡ ਕੀਤਾ ਸੀਗਾ ਡਾਇਮੰਡ।
ਘੇਰਾ ਬਣਾ ਲਓ, ਪਿੱਛੇ ਨੂੰ ਆਜੋ ਬਾਈ, ਆਜੋ ਬਾਈ, ਹੋ ਜਾਓ ਪਿੱਛੇ ਨੂੰ, ਹੋ ਜਾਓ ਬਾਈ।
ਜੀ, ਮਤਲਬ ਚੰਗੇ ਬਰੀਡਰ ਆ ਇਹ। ਇਹਨਾਂ ਦਾ ਬੱਚਾ ਹੈ ਜਿਹੜਾ ਉਹ ਦੂਸਰੇ ਨੰਬਰ ਤੇ ਆਇਆ ਸੱਜਣੋ।
ਬਾਈ ਜੀ ਦੇਖਿਓ।
ਇਹ ਹੈਗੀ ਆ ਡਾਇਮੰਡ ਦੀ, ਇਹ ਡਾਇਮੰਡ ਦੀ ਆ ਭਾਈ। ਉਹ ਮੈਂ ਤਾਂ ਦੱਸਦਾ ਹੁੰਦਾ ਕਿ ਕੱਲ ਨੂੰ ਤੁਸੀਂ ਸੀਮਨ ਖਰੀਦਣਾ ਤਾਂ ਉਹ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਆ, ਕਿੱਥੇ, ਕਿਹੜੀ ਨਸਲ ਕਿੱਥੇ ਖੜੀ ਆ ਜੀ।
ਥੋੜਾ ਮੈਕ ਦੇ ਥੋੜਾ।
ਲਓ ਜੀ ਲਓ।
ਨਹੀਂ ਨਹੀਂ, ਕੋਈ ਨਹੀਂ, ਗਲਤ ਨਹੀਂ ਬੋਲਣਗੇ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿੰਨੇ ਵੀ ਇੱਥੇ ਮੇਲੇ ਦੇ ਵਿੱਚ ਆਏ ਆ। ਮੇਲੇ ਇਸ ਸਾਲ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਹੋਏ ਆ, ਤਿੰਨ ਮੇਲੇ ਹੋਏ ਆ। ਧਨੌਲੇ ਵਾਲਿਆਂ ਦਾ ਮੇਲਾ ਹੋਇਆ ਤੇ ਕੈਮਰੇ ਲਾ ਕੇ ਇੱਕ ਨਵੀਂ ਚੀਜ਼ ਉਹਨਾਂ ਨੇ ਵਿਖਾਈ ਵੀ ਜਿਹੜੀ ਦੁੱਧ ਚਵਾਈ ਦੇ ਵਿੱਚ ਕੈਮਰੇ ਲਾ ਕੇ ਉਹ ਚੀਜ਼ ਚੱਲ ਪਈ, ਬਹੁਤ ਵਧੀਆ ਲੱਗਿਆ। ਉਸ ਤੋਂ ਬਾਅਦ ਪੀਡੀਐਫ ਹੋਇਆ ਤੇ ਪੀਡੀਐਫ ਵਾਲਿਆਂ ਨੇ ਜਿਹੜੇ ਰਿੰਗ ਕਰਾਏ ਵੀ ਉਹ ਬਾਹਰ ਦਾ ਨਜ਼ਾਰਾ ਦਿਖਾਇਆ, ਉਹ ਬਹੁਤ ਵਧੀਆ ਲੱਗਿਆ। ਤੇ ਉਸ ਤੋਂ ਬਾਅਦ ਅੱਜ ਜਿਹੜਾ ਪਹਿਲਾ ਮੇਲਾ ਬਾਈ ਸਣੀ ਹੋਣਾ ਨੇ ਕਰਾਇਆ ਜਿਹੜਾ ਇਹ, ਇਹਦੇ ਵਿੱਚ ਜਿਹੜੀ ਜਜਿੰਗ ਆ, ਪਹਿਲੀ ਵਾਰੀ ਕਿਸੇ ਮੇਲੇ ਦੇ ਵਿੱਚ ਜਿਹੜੀ ਜਜਿੰਗ ਆ ਵੀ ਸਾਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਜੇ ਸਾਰੇ ਭਰਾਵਾਂ ਨੂੰ ਲੱਗਦਾ ਤੇ ਕਮੇਟੀ ਦੇ ਨਾਂ ਤੇ ਜ਼ਰੂਰ ਤਾੜੀ ਮਾਰ।
ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਵੀਰ ਦਾ। ਤੇ ਪੰਜ ਸੌ ਚੌਦਾਂ ਇਹ ਪਹਿਲੇ ਨੰਬਰ ਤੇ ਆ ਗਿਆ। ਓ ਹੋ ਹੋ ਹੋ, ਇਹ ਕਿਹਦੀ ਆ? ਇਹ ਬਾਬਰ ਬੰਦ, ਬਾਬਰ ਬੰਦ ਵੀ ਤੁਹਾਡੇ ਕੋਲੇ? ਇਹਨਾਂ ਕੋਲੇ ਆ।
ਬਾਬਰ ਦੋ ਆ ਜੀ।
ਅੱਛਾ, ਬਾਬਰ ਦੋ ਤੁਹਾਡੇ ਕੋਲੇ ਆ। ਬਾਬਰ ਵਨ ਵੀ ਪਹਿਲਾਂ ਤੁਹਾਡੇ ਕੋਲੇ ਸੀ?
ਬਾਬਰ ਵਨ ਵੀ ਸਾਡੇ ਕੋਲੇ ਸੀ।
ਬਾਬਰ ਵਨ ਬਾਰਡਰ ਬੈਲਟ।
ਬਾਰਡਰ ਬੈਲਟ ਦਾ ਜੀ। ਹਾਂਜੀ ਹਾਂਜੀ ਸਰ।
ਬਹੁਤ ਬਈ, ਆ ਦੇਖ ਬਾਈ, ਆ ਜਿਹੜੇ ਆ ਕੈਮਰੇ ਆ ਨਾ, ਮਾੜਾ ਜਿਹਾ ਨਿਗਾਹ ਮਾਰ ਲਓ। ਤੁਹਾਨੂੰ ਵੈਸੇ ਤਾਂ ਝੋਟੀਆਂ ਦਿਖਾਉਣ ਚ ਤੰਗੀ ਆਉਂਦੀ ਦੇਖਣ ਚ ਦੇਖਣ ਚ ਪਰ ਜਿਹੜੇ ਆ ਕੈਮਰੇ ਆ ਨਾ, ਐ ਘੁੱਕਦੇ ਆ ਚਾਰ ਚੁਫੇਰੇ, ਇਹਨਾਂ ਨੇ ਬਾਈ ਕਈਆਂ ਨੂੰ ਜਾਨ ਦਵਾ ਦੇਣੇ ਆ। ਬਹੁਤ ਬਹੁਤ ਮੁਬਾਰਕਾਂ ਬਾਈ। ਇੱਥੇ ਨਾ ਰੇਂਜ ਛੱਡਦਾ ਯਾਰ ਇਹ, ਜਦੋਂ ਉਹਨਾਂ ਨੂੰ ਨੀਲੀ ਰਾਵੀ ਨੀਲੀ ਰਾਵੀ ਤੇ ਨਾ ਵੈਸੇ ਹੀ ਕੰਮ ਘੱਟ ਹੋਇਆ, ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਮਾਈਕ ਵੀ ਨਹੀਂ ਆਪਣੇ ਉੱਧਰ ਕੰਮ ਕਰਦਾ, ਸੁਣਨ ਵਾਲਾ ਤਾਂ ਕੋਈ ਸੁਣਦਾ ਹੀ ਨਹੀਂ। ਬਾਈ ਬਣ ਕੇ ਨਾ ਜਾਂਦਾ ਆਪਦੀ ਟੂਟੀ ਜੀ ਕੋਈ ਇੱਧਰ ਨੂੰ ਗਾਂਹ ਨੂੰ ਕਰਕੇ ਲਾ ਦੋ ਰੇਂਜ ਵਾਲੀ।
ਲੋ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਬਾਬਰ ਦੀ ਆਈ ਆ ਫਸਟ ਤੇ, ਫਸਟ ਨੰਬਰ ਤੇ। ਦੁਬਾਰੇ ਦੇਖ ਸਕਦੇ ਹੋ ਤੁਸੀਂ। ਇਹਨੂੰ ਵੀ ਦੇਖ ਸਕਦੇ ਹੋ ਤੁਸੀਂ, ਇਹ ਆਈ ਆ ਤੀਜੇ ਨੰਬਰ ਤੇ ਦੁਬਾਰੇ। ਇਹ ਰੋਡੇ ਵਾਲਿਆਂ ਦੀ ਹੈਗੀ।
ਹੈਲੋ ਹੈਲੋ, ਬਹੁਤ ਬਹੁਤ ਮੁਬਾਰਕਾਂ ਜਿੰਨੇ ਵੀ ਨੀਲੀ ਰਾਵੀ ਦੇ ਭਰਾਵਾਂ ਦੇ ਪਸ਼ੂ ਜਿੱਤੇ ਆ। ਇੱਕ ਵਾਰੀ ਨੀਲੀ ਰਾਵੀ ਨਸਲ ਦੇ ਜ਼ੋਰਦਾਰ ਤਾੜੀਆਂ ਹੋ ਜਾਣ। ਲੈ ਹੱਥ ਖੜੇ ਕਰਕੇ ਵੱਜੀ ਨਹੀਂ, ਸਵਾਦ ਨਹੀਂ ਆਇਆ।
ਇੱਧਰ ਇਹ ਦੇਖ ਸਕਦੇ ਹੋ ਤੁਸੀਂ,
ਉਧਰੋਂ ਚੜਿੱਕ ਪਿੰਡ ਦੇ ਵਿੱਚ ਤਾਂ ਸੁਣਾ ਦਿਆ ਕਰੋ ਵੀ ਤਾੜੀਆਂ ਵੱਜੀ ਜਾਂਦੀਆਂ ਮੇਲੇ ਦੇ ਵਿੱਚ।
ਇਹ ਦੂਜੇ ਨੰਬਰ ਤੇ ਆਈ ਹੈਗੀ ਡਾਇਮੰਡ ਦੀ।
ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਭਰਾਵਾਂ ਦੇ ਜੇਤੂ ਪਸ਼ੂ ਹੋਏ ਆ, ਬਹੁਤ ਸ਼ੁਕਰਗੁਜ਼ਾਰ ਆ।
ਹੁਣ ਬਾਡੀ ਬਣਤਰ ਆਪਾਂ ਚੈੱਕ ਕਰਾ ਦਿੰਨੇ ਆ ਇਹਦੀ, ਦੇਖ ਸਕਦੇ ਹੋ।